ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਲੱਗੇ ਜੀ ਅੱਜ ਇੱਕ ਹੋਰ ਨਵਾਂ ਬਲੌਗ ਪਾਉਣ। ਕਰ ਲਿਆ ਤਾ ਜੀ ਆਪਾਂ ਨੇ ਪੱਖਾ ਫਿੱਟ। ਅੱਜ ਹੈ ਜੀ ਤੂੜੀ ਬਣਾਉਣ ਦਾ ਆਪਣਾ ਤੀਜਾ ਦਿਨ। ਤੇ ਟਰਾਲੀ ਵੀ ਪਾ ਲਈ ਤੀ ਆਪਾਂ ਨੇ। ਇੱਧਰ ਭਰ ਗਿਆ ਤਾ ਜੀ, ਮੈਂ ਤੁਹਾਨੂੰ ਰਾਤ ਦਿਖਾਇਆ ਤਾ ਜੀ, ਕੱਲ੍ਹ ਬੰਦ ਕਰਤਾ ਤਾ ਕੰਮ। ਇੱਧਰ ਲਾਇਆ ਜੀ ਹੁਣ ਆਪਾਂ ਨੇ ਪਾਈਪ, ਉਹਨੂੰ ਭਰਾਂਗੇ ਅੱਜ ਖੁੰਝੇ ਨੂੰ। ਜੁੜੇ ਰਹੋ ਜੀ ਆਪਣੇ ਬਲੌਗ ਦੇ ਨਾਲ। ਇੱਕ ਵੀਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਜੀ। ਦਿਖਾਵਾਂਗੇ ਜੇ ਚੱਲਦਾ ਤੁਹਾਨੂੰ ਫੇਰ। ਕਰਿਆ ਵਾ ਜੀ ਆਪਣਾ ਸਿਸਟਮ ਫਿੱਟ ਪੂਰਾ ਐਨ। ਚਲਾਤਾ ਤਾ ਜੀ ਰੀਪਰ ਆਪਾਂ ਨੇ। ਇੱਕ ਟਰਾਲੀ ਭਰਤੀ ਤੀ ਜੀ, ਦੂਈ ਟਰਾਲੀ ਲੈਣ ਆਏ ਜੀ ਆਪਾਂ। ਖਾਲੀ ਕਰਿਆ ਤੇ ਜੀ ਆਪਾਂ ਜਾ ਕੇ। ਦੂਈ ਟਰਾਲੀ 'ਚ ਚੱਲ ਰਿਹਾ ਜੀ ਰੀਪਰ, ਵਧੀਆ ਚੱਲ ਰਿਹਾ ਜੀ। ਲਾਣ ਥੋੜ੍ਹਾ ਜਿਹਾ ਨਰਮਾਈ 'ਚ ਆ ਜੀ ਲਾਣ, ਕਿਉਂਕਿ ਪੂਰੇ ਦੀ ਹਵਾ ਕਰਕੇ ਨਰਮਾਈ ਨਹੀਂ ਜਾ ਰਹੀ ਜੀ ਲਾਣ ਦੇ ਵਿੱਚੋਂ। ਜੇ ਪਾਸ਼ ਬਾਸ਼ ਚੱਲੇ ਵਧੀਆ, ਫੇਰ ਲਾਣ ਸੁੱਕ ਜਾਂਦਾ ਜੀ। ਥੋੜ੍ਹਾ ਜਿਹਾ ਲੋਡ ਮੰਨ ਰਿਹਾ ਟਰੈਕਟਰ ਆਪਣਾ। ਹੁਣ ਵਧੀਆ ਚੱਲਦਾ ਜੀ ਟਰੈਕਟਰ। ਕੱਲ੍ਹ ਗੰਨੇ ਵਾਲੀ ਆਪਣੀ ਨਿਬੜ ਗਈ ਤੀ ਜੀ ਤੂੜੀ, ਇੱਕ ਟਰਾਲੀ ਰਹਿ ਗਈ ਤੀ ਗੰਨੇ ਵਾਲੇ 'ਚ, ਉਹ ਕਰਾਂਗੇ ਦੁਪਹਿਰ ਤੋਂ ਬਾਅਦ। ਇਹਨੂੰ ਕਰਕੇ ਤੇ 4 ਕਿੱਲਿਆਂ ਦੀ ਤੂੜੀ ਕਰਕੇ ਫੇਰ ਜਾਵਾਂਗੇ ਜੀ ਦੁਪਹਿਰ ਤੋਂ ਬਾਅਦ ਆਪਾਂ ਤੂੜੀ ਕਰਨ ਉੱਥੇ, ਜਿਹੜੀ ਗੰਨੇ ਵਾਲੀ ਇੱਕ ਟਰਾਲੀ ਰਹਿ ਗਈ ਤੀ। ਹਾਂਜੀ, ਚਲਾ ਤਾ ਤਾ ਜੀ ਫੇਰ ਕੰਮ ਆਪਾਂ ਨੇ, ਲਾਗੇ ਤੇ ਟਰਾਲੀ ਤਾਰਨ, ਦੂਜੀ ਟਰਾਲੀ ਤਾਰ ਰਹੇ ਜੀ ਅੱਜ ਦੇ ਦਿਨ ਦੀ। ਦੇਖੋ ਜੀ, ਚੱਲਦਾ ਆਪਣਾ ਸਿਸਟਮ ਪੱਖੇ ਦਾ। ਬਹੁਤ ਵਧੀਆ ਨਜ਼ਾਰੇ ਲਿਆਂਦੇ ਪਏ ਨੇ ਵੀਰੇ ਪੂਰੇ ਪੱਖੇ ਨੇ ਐਨ। ਦੇਖੋ, ਬੁੜਾ ਤਾਰ ਰਿਹਾ, ਹਲੇ ਛੋਟੂ ਖੜਿਆ ਆਪਣਾ, ਫਿਰ ਇਹ ਵੀ ਲੱਗੂ ਤਾਰਨ ਵਾਸਤੇ। ਇੱਧਰ ਵੀ ਪੂਰੀ ਗਰਦ ਠਾਲੀ ਪਈ ਹੈ ਜੀ ਪੱਖੇ ਨੇ। ਇੱਕ ਹਵਾ ਬਹੁਤ ਚੱਲ ਰਹੀ ਆ ਵੀਰੇ, ਬਹੁਤ ਜ਼ਿਆਦਾ ਹਵਾ ਚੱਲਦੀ ਆ, ਅੱਖਾਂ 'ਚ ਬਹੁਤ ਪੈਂਦੀ ਆ ਉੱਡ ਉੱਡ ਤੂੜੀ। ਚੜ੍ਹ ਗਿਆ ਤਾ ਛੋਟੂ ਵੀ ਹੁਣ ਟਰਾਲੀ ਦੇ ਵਿੱਚ।
ਕਰਤੀ ਤੀ ਆਪਾਂ ਨੇ ਖਾਲੀ ਟਰਾਲੀ ਜੀ। ਲੱਗਿਆ ਹੁਣ ਟਰੈਕਟਰ ਅੱਗੇ ਕਰਨ, ਫਿਰ ਲਾਵਾਂਗੇ ਡਾਲਾ ਟਰਾਲੀ ਦਾ। ਪੱਖਾ ਵੀ ਬੰਦ ਕਰਤਾ ਤਾ ਜੀ ਆਪਾਂ ਨੇ। ਸ਼ੈੱਡ 'ਚ ਪੂਰਾ ਗਰਦੋ ਗਰਦੀ ਵਾਲਾ ਕੰਮ ਹੋਇਆ ਪਿਆ ਜੀ। ਉੱਧਰ ਛੋਟੂ ਕਹਿੰਦਾ ਮੈਂ ਟਰੈਕਟਰ ਚਲਾਉਣਾ, ਮੈਂ ਟਰਾਲੀ ਗਾਹਾਂ ਕਰੂੰਗਾ, ਕਹਿੰਦਾ ਟਰੈਕਟਰ ਚਲਾ ਕੇ। ਦੇਖੋ ਜੀ ਕਿਵੇਂ ਗਰਦਾਂ ਉੱਠ ਰਹੇ ਨੇ ਸ਼ੈੱਡ ਦੇ ਵਿੱਚ। ਚੱਲੇ ਤੇ ਜੀ ਆਪਾਂ ਟਰਾਲੀ ਲੈਣ ਵਾਸਤੇ, ਭਰੀ ਵੀ ਟਰਾਲੀ ਲੈ ਕੇ ਆਉਣਾ ਤੂੜੀ ਵਾਲੀ ਜੀ, ਖਾਲੀ ਲੈ ਕੇ ਜਾ ਰਹੇ ਤੇ ਰਸਤੇ ਦੇ ਵਿੱਚ ਆ ਜੀ ਆਪਾਂ, ਰਸਤੇ 'ਚ ਜਾ ਰਹੇ ਹਾਂ। ਇੱਧਰ ਸੂਆ ਆ ਗਿਆ ਜੀ ਆਪਣਾ। ਪਹੁੰਚ ਗਏ ਤੇ ਜੀ ਆਪਾਂ ਰੀਪਰ ਲਵੇ, ਭਰੀ ਖੜੀ ਜੀ ਟਰਾਲੀ ਆਪਣੀ। ਆਪਾਂ ਚਾਹ ਲੱਗ ਤੇ ਪੀਣ, ਉਹਦੇ ਕਰਕੇ ਲੇਟ ਹੋ ਗਏ ਥੋੜ੍ਹਾ ਜਿਹਾ। ਚਲੋ ਜੀ, ਪਾ ਕੇ ਮਿਲਦੇ ਜੀ ਟਰਾਲੀ। ਹਾਂਜੀ, ਪਵਾਤੀ ਤੀ ਜੀ ਰੀਪਰ ਨਾਲ ਟਰਾਲੀ ਆਪਾਂ ਨੇ। ਲਾਣੇਦਾਰ ਪੀ ਰਿਹਾ ਚਾਹ ਆਪਣਾ, ਚਾਹ ਪੀ ਕੇ ਭਰੂਗਾ ਟਰਾਲੀ। ਉੱਧਰ ਆਪਣੇ ਭਰੀ ਵੀ ਟਰਾਲੀ ਪਾ ਲਈ ਤੀ ਜੀ। ਚੱਲਦੇ ਹਾਂ ਜੀ ਹੁਣ ਮਗਰ ਮੋਟਰ ਤੇ ਲੈ ਕੇ ਤਾਰਾਂਗੇ ਜੀ ਟਰਾਲੀ। ਚੱਲ ਰਿਹਾ ਜੀ ਆਪਣਾ ਰੀਪਰ। ਆ ਗਏ ਜੀ ਆਪਾਂ ਖਾਲੀ ਟਰਾਲੀ ਲੈ ਕੇ ਜੀ, ਖਾਲੀ ਕਰਕੇ ਇਹਨੂੰ ਲੱਗੇ ਪਏ ਜੀ ਭਰਨ ਆਪਾਂ। ਦੇਖੋ ਸਫਾਈ ਕਿੱਦਾਂ ਦੀ ਆ ਰਹੀ, ਕਰੋ ਚੈੱਕ। ਵਧੀਆ ਸਫਾਈ ਕਰ ਰਿਹਾ ਜੀ ਰੀਪਰ ਐਨ। ਬੱਦਲਵਾਈ ਵੀ ਹੋਈ ਵੀ ਹੈ ਜੀ ਅੱਜ। ਹਾਂਜੀ ਵੀਰ ਜੀ, ਟਾਈਮ ਹੋ ਗਿਆ 7:30। ਆਪਾਂ ਕਰਤਾ ਤਾ ਬੰਦ ਤੂੜੀ ਦਾ ਕੰਮ ਬੰਦ ਜੀ। ਹੁਣ ਕਰਾਂਗੇ ਅਗਲੇ ਦਿਨ ਤੂੜੀ। ਇੱਕ ਵੀਰੇ ਬੇਨਤੀ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਜਰੂਰ, ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ। ਸ਼ੈੱਡ ਆਪਣਾ ਅੱਧਾ ਕੁ ਭਰ ਗਿਆ ਤਾ ਜੀ, ਅੱਧਾ ਕੁ ਰਹਿ ਗਿਆ ਤਾ ਜੀ। ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ। ਹੁਣ ਹਨੇਰਾ ਹੋ ਗਿਆ ਤਾ ਜੀ, ਹਨੇਰੇ ਕਰਕੇ ਅੰਦਰ ਲਾਈਟ ਭੱਜੀ ਵੀ ਹੈ ਜੀ, ਵੀਡੀਓ ਬਣ ਨਹੀਂ ਰਹੀ। ਕੱਲ੍ਹ ਨੂੰ ਦਿਖਾਵਾਂਗੇ ਵੀ ਕਿੰਨਾ ਕੁ ਭਰ ਗਿਆ ਤਾ ਜੀ, ਕਿੰਨਾ ਕੁ ਰਹਿ ਗਿਆ ਤਾ ਸ਼ੈੱਡ 'ਚ ਤੂੜੀ ਪਾਉਣ ਤੇ। ਵੀਡੀਓ ਦੇਖਣ ਲਈ ਜੀ ਧੰਨਵਾਦ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ।